ਕਰਵਿੰਦਰ ਕੌਰ ਜੀ ਬੀਬੀ ਕਰੰਨਾ ਨੌਹਜ਼ਾ ਆ ਰਹੀ ਆ ਤੋਂ ਮੂੜੇ ਉਹਨੂੰ ਜ਼ਰੂੜ ਬਾੜ ਭਈ ਭਾਈ ਮਹਿਲਾ ਵਾ ਸਾਡੀ ਇਹੇ ਹਾਰਾ ਦੂਰੋਂ ਕਿਹੜਾ ਘਟ ਕੀਤੀ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਦੇ ਖਿਲਾਫ ਕਿਵੇਂ ਕੁੱਤਿਆਂ ਨੂੰ ਬਕਦੇ ਰਹੇ ਨੇ ਮੈਂ ਉਸ ਬੀਬੀ ਕਰਵਿੰਦਰ ਕੌਰ ਜਿਹੜੀ ਸਿਪਾਹੀ ਹੈ ਜਾਂ ਹੌਲਦਾਰ ਨੂੰ ਪੁੱਛਣਾ ਚਾਹਣਾ ਵਾ ਵੀ ਤੈਨੂੰ ਕਿਸ ਨੇ ਘਾ ਲਦਤਾ ਅਨੁਕ ਸਾਨਾ ਦੇ ਪੇਸ਼ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੂੰ ਤੁਸੀਂ ਨਾ ਜੀਵਨ ਕਰਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਤੇ ਕੁਝ ਨਹੀਂ ਬਗਣਾ ਜਾਂ ਕੰਗੜਾ ਨਾਦ ਥੱਪੜ ਮਾਰਾ ਕੁਝ ਨਹੀਂ ਬਗਣਾ ਜੈ ਸ਼ੀ ਰਾਮ ਭਾਗਵੰਦ ਦਾ ਜੈ ਇੱਕ ਹੁਣੇ ਹੁਣੇ ਸੋਸ਼ਲ ਮੀਡੀਆ ਦੇ ਅਗੋਂ ਖਬਰ ਪੈਲੀ ਆ ਕਿ ਕੰਗੜਾ ਨਾਦ ਨਵੇਂ ਨਵੇਂ ਮੈਂਬਰ ਪਾਰਲੀਮੈਂਟ ਬਣੀ ਬੀਬੀ ਮੰਡੀ ਹਲਕੇ ਤੋਂ ਚੰਡੀਗੜ੍ਹ 에어ਪੋਰਟ ਦੇ ਉਤਰੀ ਤੇ ਉਸਨੇ ਦਿੱਲੀ ਜਾਣਾ ਸੀ ਤੇ ਲੇਕਿਨ ਇੱਕ ਮਹਿਲਾ ਸੀਆਈਐਸ ਅਫਸਰ ਜਿਹੜੀ ਕਾਂਸਟੇਬਲ ਸੀ ਜਾਂ ਹੌਲਦਾਰ ਸੀ ਉਸਨੇ ਕਹਿੰਦੇ ਬੀਬੀ ਕਲੰਗਣਾ ਨੌਦ ਨੂੰ ਥੱਪੜ ਮਾਰਿਆ ਮੈਂ ਸਭ ਤੋਂ ਪਹਿਲਾਂ ਇਹਦੀ ਨਿੰਦਾ ਕਰਦਾ ਹਾਂ ਮੈਂ ਉਸ ਬੀਬੀ ਕੁਲਵਿੰਦਰ ਕੌਰ ਜਿਹੜੀ ਸਿਪਾਹੀ ਹੈ ਜਾਂ ਹੌਲਦਾਰ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਤੈਨੂੰ ਕਿਸਨੇ ਇਹ ਘਾ ਲ ਦਿੱਤਾ ਤੂੰ ਜਾਂ ਤਾਂ ਆਪਣੀ ਵਰਦੀ ਲਾ ਕੇ ਮੁਕਾਬਲੇ ਜਾ ਜਾ ਬਈ ਵਰਦੀ ਦੇ ਵਿੱਚ ਰਹੇਗੇ ਪਹਿਲਾਂ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਮਾਂ ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮਨਾਂ ਨੇ ਫਿਰ ਮੋਕੰਦਰੀ ਸਾਹਿਬ ਬਿਆਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮਨਾਂ ਨੇ ਫਿਰ ਉਸ ਤੋਂ ਬਾਅਦ ਅਰਜੀਤ ਗਾਂਧੀ ਜੀ ਨੂੰ ਵਰਦੀ ਦੇ ਵਿੱਚ ਜਦੋਂ ਪ੍ਰੇਡ ਹੋ ਰਹੀ ਸੀ ਉਸਨੇ ਗਨ ਮਾਰਨ ਦੀ ਕੋਸ਼ਿਸ਼ ਕੀਤੀ ਦੇਰ ਹੋਰ ਵੀ ਹੋਰ ਕਿੰਨੀ ਗੱਲਾਂ ਹੋਈਆਂ ਹੋਣਗੀਆਂ ਅੱਜ ਜਿਹੜੀ ਇੱਕ ਪਹਿਲਾ ਮੇਰੇ ਨਾਲ ਵੀ ਹੋ ਚੁੱਕੀ ਆ 6.5 ਸਾਲ ਪਹਿਲਾਂ ਸੀਆਈਆਰ ਸਰ ਦਾ ਮਾਜਮ ਕਹਿੰਦਾ ਮੈਂ ਮੋਗੇ ਦਾ ਜੀ ਵੀ ਤੁਸੀਂ ਸਿੱਖਾਂ ਦੇ ਖਿਲਾਫ ਬੋਲਦੇ ਹੋ ਮਾਨ ਸਾਹਿਬ ਮੈਂ ਤੁਹਾਨੂੰ ਮੈਂ ਡਿਊਟੀ ਦਾ ਮੇਰੇ ਤਨੂੰ ਗੋਲੀ ਮਾਰ ਦੂੰਗਾ ਮੈਂ ਕਿਹਾ ਤੇਰੇ ਵਾਲੇ 36 ਫਿਰਦੇ ਆਏ ਚਲੋ ਰਹੀ ਹੁਣ ਬੀਬੀ ਕੰਨਰਨ ਨਵਦੀ ਗੱਲ ਬੀਬੀ ਕੰਨਰਨ ਨਵਦੀ ਆਪਣੇ ਦਿੱਲੀ ਕਾਰਗਮ ਜਾ ਰਹੀ ਹੈ ਨਿੱਜੀ ਕਾਰਗਮਾਂ ਜਾਂ ਬੀਜੇਪੀ ਦਾ ਤੇ ਤੂੰ ਆਪਣਾ ਗੁਰਵਿੰਦਰ ਕੋਰੇ ਤੂੰ ਆਪਣੀ ਪੰਜਾਬ ਦੀ ਬੇਇੱਜ਼ਤੀ ਕੋ ਕਰਾ ਰਹੀਆਂ ਆਪਣੇ ਮਾਪਿਆਂ ਦੀ ਬੇਇੱਜ਼ਤੀ ਕੋ ਕਰਾ ਰਹੀਆਂ ਕਦੇ ਕਦੇ ਹੁਣ ਖਬਰਾਂ ਵਿੱਚ ਜਾਂਦੇ ਵੇ ਕਿਸਾਨ ਅੰਦੋਲਨ ਦਾ ਬਦਲ ਲਿਆ ਕਿਸਾਨ ਅੰਦੋਲਨ ਨੇ ਕਿਹੜਾ ਘਟ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਕੁੱਤਿਆਂ ਨੂੰ ਬਕਦੇ ਰਹੇ ਨੇ ਅੱਜ ਧਰਨੇ ਲਾਏ ਨੇ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਨ ਦਾ ਠੇਕਣ ਲਿਆ ਹੋਇਆ ਆਪਾਂ ਹਰ ਬੰਦਾ ਕੋਈ ਮੈਡੀਕਲ ਦੇ ਤੌਰ ਤੇ ਕਿਸੇ ਐਂਬੂਲੈਂਸ ਲੈ ਕੇ ਜਾਣਾ ਟੈਂਕਰ ਘਾਟੇ ਲਾ ਕੇ ਜਾਣ ਨੂੰ ਮਾਲੇ ਨੂੰ ਚਾਰਜ ਘਾਟੇ ਲੱਗ ਰਹੇ ਆ ਸੜਕਾਂ ਟੁੱਟ ਗਈਆਂ ਟਰੈਫਿਕ ਦਾ ਹੈਵੀ ਡਰਾਈਵਰ ਦਾ ਜਿਸ ਨੇ ਮਾਲ ਕੱਚਾ ਲੈ ਕੇ ਜਾਣਾ ਕਿਵੇਂ ਉਹ ਟਾਈਮ ਤੇ ਪਹੁੰਚੂਗਾ ਵੀ ਉਹ ਕੋਈ ਆਪਣਾ ਔইল ਦਾ ਮਾਲ ਆ ਕਿਵੇਂ ਕਰੂਗਾ ਤੁਹਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਿੰਦਰ ਮੋਦੀ ਨੇ ਤੁਸੀਂ ਨਾ ਜਿਹੜੀ ਕਰਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਕੁਝ ਨਹੀਂ ਬਗਣਾ ਜਾਂ ਕਗਨਾ ਨੌ ਦੇ ਥੱਪੜ ਮਾਰਨਾ ਕੁਝ ਨਹੀਂ ਬਗਣਾ ਮੈਂ ਭਾਰਤ ਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਮੈਂ ਜਿਹੜੀ ਉਹ ਕੁੜੀ ਕੁਲਵੰਦਰ ਕੌਰ ਆ ਉਹ ਨੂੰ ਤਰ੍ਹਾਂ ਦਾ ਬਿਜ਼ਨਸ ਕੀਤਾ ਜਾਵੇ ਅਤੇ ਉਸਤੇ ਪਰਚਾ ਦੰਡ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਦਿਮਾਗ ਵਿੱਚ ਕੀੜਾ ਨਾ ਫਰੂਦ ਭਰਿਆ ਆ ਉਹ ਉੱਤਰ ਤੱਕੇ ਕਿਸੇ ਹੋਰ ਦੇ ਵੀ ਜਿਹੜਾ ਹੋਵੇ ਚਾਹੇ ਏਰੀਆ ਏ ਬੀ ਸੀ ਜਾਂ ਕੋਈ ਹੋਰ ਕੰਨ ਕੋਈ ਹੋਰ ਪੰਗਾ ਰੰਦਾ ਵਾ ਇਸ ਕਰਕੇ ਕਿਉਂਕਿ ਆਪਾਂ ਸ਼ਾਸਨ ਚ ਰਹਿ ਕੇ ਕੰਮ-ਕੰਮ ਕਰਨਾ ਵਾ ਵੱੜਦੀ ਪਾਈ ਆ ਇਨਸ਼ਾ ਅੱਲਾਹ ਰਹੇਗਾ ਤੂੰ ਜੇ ਕੁਲਵੰਦਰ ਕੌਰ ਹੈ ਜੀ ਬੀਬੀ ਕਗਣਾ 9000 ਆ ਰਹੀ ਆ ਤੂੰ ਮੂਰੇ ਉਹਨੂੰ ਸਰੂਡ ਬਾਹਰ ਭਈ ਭਾਈ ਮਹਿਲਾ ਵਾ ਸਾਡੀ ਇਹ ਵੇ ਕੰਗਰਾ ਰਾਜ ਜਿੱਤ ਕੇ ਆਈ ਹੈ ਮੈਂਬਰ ਪਾਰਲੀਮੈਂਟ ਤੂੰ ਉਲਟਾ ਉਹਨਾਂ ਬਤਨਕੀ ਕਰ ਰਹੀ ਹੈ ਇਹ ਬਿਲਕੁਲ ਸਹਿਯੋਗ ਨਹੀਂ ਹੈਗਾ ਚਾਹੇ ਸਾਡੇ ਪੰਜਾਬ ਦੀਆਂ ਕੁੜੀਆਂ ਸਿਪਾਹੀ ਕੁਲਵਿੰਦਰ ਕੌਰ ਮੈਂ ਉਹਦੀ ਨਿੰਦਾ ਕਰਦਾ ਮੈਂ ਅਸੀਂ ਹਰ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ ਤੁਸੀਂ ਲੋਕ ਦੰਗਾ ਫਸਾਹ ਕਰਨ ਦੀ ਕੋਸ਼ਿਸ਼ ਕਰਦੇ ਪਏ ਹੋ ਵਰਦੀ ਵਿੱਚ ਰਹਿ ਕੇ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਊਗੀ